ਜੀ ਸਰ ਅੱਜ ਜਿਹੜਾ ਨਕਲ ਆਇਆ ਜੀ ਜੀ ਅੱਜ ਸਾਡੀ ਇੱਕ ਇਕਟਿਡ ਐਕਸਰਸਾਈਜ਼ ਅਕ੍ਰੋਸ ਪੰਜਾਬ ਜਿਹੜੀ ਹੈਗੀ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਸਪੈਸ਼ਲ ਡੀਜੀ ਲਾਅਨ ਆਰਡਰ ਦੇ ਡਾਇਰੈਕਸ਼ਨਸ ਤੇ ਚਲਾਈ ਵੀ ਹੈਗੀ ਇਨ 뷰 ਆਫ ਜਿਹੜੇ ਅਪਕਮਿੰਗ ਆਪਣੇ ਪਾਰਲੀਮੈਂਟਰੀ ਇਲੈਕਸ਼ਨ ਹੈਗੇ ਉਹਨਾਂ ਨੂੰ ਧਿਆਨ ਚ ਰੱਖਦੇ ਵੇ ਇੱਕ ਸਟੇਟ ਬਾਰਡਰ ਸੀਲ ਕਰਕੇ ਖਾਸ ਚੈਕਿੰਗ ਮੁਹਿੰਮ 8 ਤੋਂ ਲੈ ਕੇ 2 ਵਜੇ ਤੱਕ ਚੱਲ ਰਹੀ ਹੈਗੀ ਜਿਦੇ ਵਿੱਚ ਆਪਾਂ ਹੁਸ਼ਿਆਰਪੁਰ ਚ 11 ਪੁਆਇੰਟਸ ਤੇ ਇੰਟਰ ਸਟੇਟ ਨਾਕਿਆਂ ਤੇ ਨਾਕ ਲਾਏ ਹੈਗੇ ਤੇ ਸਪੈਸ਼ਲ ਚੈਕਿੰਗ ਚੱਲ ਰਹੀ ਹੈਗੀ ਇਹਦੇ ਵਿੱਚ ਜਿਹੜੀ ਹੈਗੀ ਉਹ ਦੋਨੋਂ ਹਿਮਾਚਲ ਤੇ ਪੰਜਾਬ ਪੁਲਿਸ ਦੋਨੋਂ ਮਿਲ ਕੇ ਆਪਸ ਵਿੱਚ ਜੁਆਇੰਟ ਨਾਕਾ ਜਿਹੜੇ ਹੈਗੇ ਉਹ ਲਾਏ ਹੈਗੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਸਾਡੇ ਨਾਲ ਆਪਣੇ ਉਹਨਾਂ ਡਿਸਟ੍ਰਿਕਟ ਤੋਂ ਚੋਕਿੰਚਾ ਸਾਹਿਬ ਤੇ ਇਧਰ ਆਪਣੇ ਡੀਐਸਪੀ ਸਾਹਿਬ ਤੇ ਐਸਐਚਓ ਤੇ ਉਹ ਸਾਰੇ ਹੈਗੇ ਤੇ ਸਾਰੇ 11 ਪੁਆਇੰਟ ਆਪਣੇ ਜਿਹੜੇ ਹੈਗੇ ਉਹਨਾਂ ਤੇ ਨਾਕਾਬੰਦੀ ਚੱਲ ਰਹੀ ਹੈਗੀ ਇਸੇ ਤਰ੍ਹਾਂ ਬਾਕੀ ਪੂਰੀ ਥਾਂ ਤੇ ਵੀ ਚੱਲ ਰਹੀ ਹੈਗੀ ਮਕਸਦ ਜਿਹੜਾ ਹੈਗਾ ਆਪਣਾ ਹੈਗਾ ਕਿ ਇਲੀਗਲ ਸਮਗਲਿੰਗ ਸ਼ਰਾਬ ਦੀ ਸਮਗਲਿੰਗ ਆ ਆਪਣਾ ਡਰੱਗਸ ਦੀ ਸਮਗਲਿੰਗ ਜਾਂ ਕੋਈ ਹੋਰ ਇਲੈਗਲ ਐਕਟੀਵਿਟੀ ਇਲੈਕਸ਼ਨ ਤੋਂ ਰਿਲੇਟਡ ਕੋਈ ਫਰੀ ਬੀਜ ਵਗੈਰਾ ਕੋਈ ਜਿਹੜਾ ਚੋਨਾਵਾਂ ਚ ਜਿਹਨੂੰ ਮਿਸਯੂਜ਼ ਕੀਤਾ ਜਾ ਸਕਦਾ ਹੈਗਾ ਉਹਦਾ ਮੂਮੈਂਟ ਕਿੱਥੇ ਵੀ ਹੋ ਰਿਹਾ ਹੋਵੇ ਚਾਹੇ ਹਿਮਾਚਲ ਤੋਂ ਪੰਜਾਬ ਚ ਆ ਰਿਹਾ ਹੋਵੇ ਜਾਂ ਪੰਜਾਬ ਤੋਂ ਹਿਮਾਚਲ ਚ ਜਾ ਰਿਹਾ ਹੋਵੇ ਜਾਂ ਜਿਹੜਾ ਕ੍ਰਿਮੀਨਲ ਹੈਗਾ ਕੋਈ ਸ਼ਰਾਰਤੀ ਅਨਸਰ ਉਹ ਮੂਮੈਂਟ ਕਰ ਰਿਹਾ ਹੈਗਾ ਕੋਈ ਐਸਕੇਪ ਕਰਨ ਵਾਸਤੇ ਹਾਈਡ ਆਊਟ ਵਾਸਤੇ ਤੇ ਉਹਨਾਂ ਦੀ ਬਾਲ ਚ ਇੱਕ ਡਟਰੈਂਟ ਇਫੈਕਟ ਕਰਨ ਵਾਸਤੇ ਡਟਰੈਂਟ ਇਫੈਕਟ ਵਾਸਤੇ ਜਿਹੜਾ ਹੈਗਾ ਆ ਸਾਡੀ ਨਾਕਾਬੰਦੀ ਚੱਲ ਰਹੀ ਹੈਗੀ ਤੇ ਇਹਦੇ ਵਿੱਚ ਕਾਫੀ ਸਾਰੇ ਵਹੀਕਲਸ ਚੈੱਕ ਕੀਤੇ ਗਏ ਹਨ ਕੁਝ ਰਿਕਵਰੀਜ ਵੀ ਜੜੀ ਹੈਗੀ ਉਹ ਤੁਹਾਨੂੰ ਅਪਡੇਟ ਕਰਾਂਗੇ ਅਸੀਂ 2 ਵਜੇ ਬਾਅਦ ਤੇ ਕੁਝ ਵਹੀਕਲਸ ਇੰਪਾਉਂਡ ਵੀ ਕੀਤੇ ਗਏ ਹੈਗੇ ਕੁਝ ਬੰਦੇ ਵੀ ਜਿਹੜੇ ਹੈਗੇ ਸ਼ੱਕੀ ਰਾਉਂਡ ਅਪ ਕਰਕੇ ਫਰਦਰ ਵੈਰੀਫਾਈ ਕੀਤੇ ਜਾ ਰਹੇ ਹਨ ਤੇ ਉਹ ਸਾਰਾ ਚੱਲ ਰਿਹਾ ਹੈਗਾ ਸਾਰਾ ਤੇ ਕੋਆਰਡੀਨੇਟਡ ਆਪਰੇਸ਼ਨ ਹੈਗਾ ਜਿਹਦੇ ਵਿੱਚ ਹਿਮਾਚਲ ਪੁਲਿਸ ਦੇ ਨਾਲ ਮਿਲ ਕੇ ਉਹਨਾਂ ਤੇ ਕਾਂਗੜਾ ਡਿਸਟ੍ਰਿਕਟ ਦੇ ਜਿਹੜੇ ਬਾਰਡਰਿੰਗ ਐ ਐਸਐਚਓਜ਼ ਡੀਐਸਪੀ ਜਿਹੜੇ ਹੈਗੇ ਉਹਨਾਂ ਦੇ ਨਾਲ ਹੁਸ਼ਿਆਰਪੁਰ ਦੇ ਡੀਐਸਪੀ ਜ ਐਸਐਚਓਜ਼ ਮਿਲ ਕੇ ਜਿਹੜੇ ਹੈਗੇ ਨਾਕੇ ਲਾ ਰਹੇ ਹੈਗੇ ਤੇ ਇਹਦੇ ਵਿੱਚ ਅਸੀਂ ਸਾਰੀ ਚੈਕ ਦੇ ਜਿਹੜੇ ਆਪਣੇ ਪਾਰਲੀਮੈਂਟਲ ਇਲੈਕਸ਼ਨ ਹੈਗੇ ਆ ਉਹਨਾਂ ਨੂੰ ਧਿਆਨ ਚ ਰੱਖਦੇ ਹੋਵੇ ਆ ਆਪਣੀ ਕਾਰਵਾਈ ਚੱਲ ਗਈ ਸਰ ਇਹ ਇੱਕ ਦਿਨ ਦਾ ਹੀ ਹੈ ਜਾਂ ਕੰਟੀਨਿਊ ਚੱਲੇਗਾ ਆ ਰੈਂਡਮ ਸਾਡੀ ਆਪਣੀ ਐਕਸਰਸਾਈਜ਼ ਹੁੰਦੀ ਹੈਗੀ ਜਿੱਦਾਂ ਅੱਜ ਪੂਰੇ ਸਟੇਟ 'ਚ ਹੋਇਆ ਹੈਗਾ ਬਾਕੀ ਆਪਣੇ ਨਾਕੇ ਜਿਹੜੇ ਹੈਗੇ ਉਹ 24 ਘੰਟੇ ਚੱਲ ਰਹੇ ਹੈਗੇ ਬਟ ਉੱਥੇ ਇੱਕ ਲਿਮਿਟਿਡ ਤਾਦਾਦ 'ਚ ਫੋਰਸ ਤਨਾਤ ਹੁੰਦੀ ਹੈਗੀ ਜਿੱਦਾਂ ਸਾਡੇ 24 ਘੰਟੇ ਦੇ ਨਾਕੇ 'ਚ 4 ਬੰਦੇ ਹੁੰਦੇ ਹੈਗੇ ਆਜ ਜਿਹੜੇ ਆਪਣੇ ਇਸ ਨਾਕੇ ਤੇ 15 ਤੋਂ ਜ਼ਿਆਦਾ ਮੁਲਾਜ਼ਮ ਆਪਣੇ ਤਨਾਤ ਹੈਗੇ ਤੇ ਸਪੈਸ਼ਲ ਚੈਕਿੰਗ ਉਸ ਟਾਈਮ ਤੇ ਹਰ ਵਿਕਲਪ ਦੀ ਚੈਕਿੰਗ ਨਹੀਂ ਹੋ ਪਾਂਦੀ ਹੈਗੀ ਬਟ ਆ ਜਿਹੜੀ ਹੈਗੀ ਖਾਸ ਜਿਹੜੀ ਚੈਕਿੰਗ ਹੈਗੀ ਇਹ ਚ ਹਰ ਬੰਦੇ ਨੂੰ ਚੈੱਕ ਕੀਤਾ ਜਾ ਰਿਹਾ ਹੈਗਾ ਸਾਰੀ ਚੀਜ਼ਾਂ ਜਿਹੜੇ ਤੁਸੀਂ ਦੇਖ ਰਹੇ ਹੋ ਗੱਡੀਆਂ ਦੀ ਬੱਸਾਂ ਦੀ ਸਾਰਿਆਂ ਦੀ ਚੈਕਿੰਗ ਚੱਲ ਰਹੀ ਹੈ ਠੀਕ ਹੈ ਥੈਂਕ ਯੂ